ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਗੱਭਣਾ ਬਈ ਬੈੜ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਦੋ ਬੈੜਾਂ ਨੇ ਜਿਹੜੀਆਂ ਤਾਜ਼ੀਆਂ ਸੂਈਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ ਵੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਡਾਕਟਰ ਭਦੌੜ ਵੀ ਆ, ਨਿਹਾਲ ਸਿੰਘ ਵਾਲਾ ਵੀ ਆ ਬਈ।
Mobile number?
Mobile number ਆਪਣਾ ਹੈਗਾ ਛਿਆਸੀ ਨੌਂ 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 ਸੱਤ ਅੱਠ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਫਾਰਮ ਚੋਂ ਲਈ ਆ ਬਈ, ਦੂਜੇ ਸੂਏ ਸੂੰਦੀ ਆ ਇਹ।
ਓਕੇ, ਠੀਕ ਆ,
ਸੂਣ ਦੇ ਵਿੱਚ ਅਜੇ ਇਹਦੇ ਦਸ ਦਿਨ ਪਏ ਆ ਬਈ।
ਦਸਾਂ ਦਿਨਾਂ ਦੀ ਕੱਚੀ ਆ। ਠੀਕ ਆ, ਫਾਰਮ ਚੋਂ ਖਰੀਦੀ ਆ ਬਾਈ ਨੇ।
ਹਾਂ ਹਾਂ,
ਢਿੱਲ ਢੁੱਲ ਦੇਖੋ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਇਹਨੇ ਡਾਕਟਰ ਦਿੱਤਾ ਪਲੂਨ ਨੇ ਬਈ ਅਠਾਈ ਕਿਲੋ।
ਠੀਕ ਆ ਬਾਈ।
ਹਾਂ, ਐ ਕਰੀ ਤੀਹ ਤੋਂ ਬਾਹਰ ਰਹੂਗੀ ਮੌਜ ਨਾਲ ਖੁੱਲੀ।
ਹੂੰ, ਓਕੇ।
ਬਾਕੀ ਥਣ ਥਣ ਦਿਖਾ ਦੇ, ਨਾਲਾਂ ਨੂਲਾਂ ਦਿਖਾ ਦੇ, ਲੇਵੇ ਤੇ ਬਹੁਤ ਚੰਗੀਆਂ ਬਈ,
ਨਾੜਾਂ ਨੂੜਾਂ ਬੜੀਆਂ ਚੰਗੀਆਂ, ਪੋਲੀ ਪਈ ਆ ਹਜੇ ਤਾਂ ਹਨਾ, ਬਹੁਤ ਲੇਵਾ ਬਹੁਤ ਬਣਾਊ।
ਬਹੁਤ ਜ਼ਿਆਦਾ ਪੋਲੀ ਪਈ ਆ ਬਈ ਡਾਕਟਰ।
ਲੈ ਪੂਰੀ ਵਿੱਚੀ ਤੇ ਕੱਲਾ ਕੱਲਾ ਥਣ, ਪੀੜੀ ਦੇ ਪਾਏ ਵਰਗੇ ਥਣ।
ਬਾਕੀ ਥਣ ਥਣ ਬਹੁਤ ਸੋਹਣਾ ਲੱਗਿਆ,
ਖੋਲੀ ਬਈ ਤੋਰੀ।
ਬਾਕੀ ਕੱਦ ਫੁੱਲ ਆ ਬਈ।
ਹਾਂ, ਫੁੱਲ ਕਰਦਾ, ਛੋਟੀ ਨਾ ਮੰਨਿਓ, ਫੁੱਲ ਬਰੀਡ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ ਲਾਵੀ ਨਹੀਂ, ਪਲੀ ਵੀ ਫੁੱਲ ਆ ਕਹਿੰਦੀ ਬਈ।
ਹਾਂ ਹਾਂਜੀ ਬਈ, ਇਹਦੇ ਡਿੱਗੋ ਵੀ ਲੱਗਿਆ ਵਾ ਵਰਲਡ ਵਾਈਡ ਦਾ।
ਫੇਸ ਫੂਸ ਬੜਾ ਚੰਗਾ। ਓਕੇ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਆ ਬਈ।
ਹਾਂਜੀ ਵੀਰੇ,
ਬਿਊਟੀ ਇੱਕ ਨੰਬਰ ਆ, ਕੱਦ ਦੇਖੋ ਕਰਮ ਵਾਲੀ ਦਾ, ਡਾਇਮੰਡ ਪੀਸ ਹੀ ਆ ਕਿ ਨਹੀਂ ਬਈ?
ਹਾਂਜੀ ਹਾਂਜੀ ਵੀ ਡਾਕਟਰ ਪੂਰਾ।
ਕੱਲੀ ਕੱਚੀ ਕੱਚੀ ਆ, ਉਹ ਤਾਂ ਨਾ ਨਾ ਲੈ।
ਬਾਕੀ ਝੋਲ ਚਾ, ਬਾਕੀ ਐ ਆ ਡਾਕਟਰ ਗੱਲ, ਆਰਡਰ ਬਣਾਊਗੀ ਫਿਟਿੰਗ ਵਾਲਾ ਜਮਾ, ਐ ਟੁੱਟਵਾ ਹਵਾਨਾ ਨਹੀਂ ਬਣਦਾ।
ਹੂੰ, ਸਹੀ ਗੱਲ ਆ, ਟੁੱਟਵਾ ਨਹੀਂ ਬਣਾਉਂਦੀ।
ਲੈ ਢਿੱਲ ਢੁੱਲ ਦਿਖਾ ਦੇ, ਬਹੁਤ ਪਈ ਆ ਜੇ ਕਰਮ ਵਾਲੀ ਦੀ।
ਦੇਖਿਓ ਢਿੱਲ ਲੈ, ਕਿਆ ਬਾਤ ਆ ਬਈ ਲੇਵੇ।
ਬਾਕੀ ਚਮਕ ਚਮਕ ਜਿੰਦ ਜਾਨ ਬਹੁਤ ਆ।
ਹੂੰ, ਪਿੱਛੇ ਤੋਂ ਚੌੜੀ ਚੂੜੀ, ਪਲੀ ਵੀ ਕਰਮ ਵਾਲੀ ਫੁੱਲ ਆ ਬਾਈ। ਕੀ ਮੁੱਲ ਆ ਜਾਇਜ਼ ਆ ਫਿਰ?
ਡਾਕਟਰ ਦਾ ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਾ, ਇੱਕ ਤੀਹ ਕਰਾ ਲਾ, ਪੈਂਤੀ ਕਰਾ ਲਾ, ਬਸ ਲੈਣ ਦੇਣ ਜੀ ਵਾਲਾ ਹੋਊਗਾ, ਛੋਟ ਛੱਪਾ ਕਰ ਦਾਂਗੇ ਇੱਕ ਵੀਹ ਚੋਂ।
ਠੀਕ ਆ, ਠੀਕ ਆ ਬਾਈ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂਜੀ ਬਈ,
ਪਲੀ ਵੀ ਆ,
ਤੇ ਤੈਨੂੰ ਪਤਾ ਆਪਾਂ ਹੁਣ ਸਿਆਲਾਂ 'ਚ ਵੇਚਦੇ ਸੀ, ਇੱਕ ਤੀਹ ਪੈਂਤੀ ਦੀਆਂ ਵਿਕਦੀਆਂ।
ਸਹੀ ਗੱਲ ਆ ਬਾਈ। ਹੂੰ, ਪਲੀ ਵੀ ਬੜੀ ਆ ਯਾਰ ਕਰਮ ਵਾਲੀ, ਬਰੀਟ ਵਾਲੀ ਆ, ਜਾਤ ਵਾਲੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ।
ਹਾਂ ਹਾਂ, ਰਾਜੀ ਰੂਜੀ ਬਹੁਤ ਆ ਬਈ ਡਾਕਟਰ। ਬਾਕੀ ਦੁੱਧ ਦੁੱਧ ਵਾਲੀ ਵੀ ਗਰੰਟੀ ਆ ਪੂਰੀ ਫੁੱਲ ਹੈ ਨਾ। ਲੈ
ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਨਗੀਨਾ ਹੀ ਆ, ਡਾਇਮੰਡ ਪੀਸ ਆ ਬਾਈ, ਇੱਕ ਨੰਬਰ ਬੈਡ ਆ। ਅੱਗੇ ਦੋ ਨੰਬਰ ਤੇ।
ਇਹ ਪਲੂਣ ਵੱਸੀ ਸੂਈ ਆ ਡਾਕਟਰ ਕੱਲ ਦੁਪਹਿਰੇ, ਜੇਰ ਜੱਪੇ ਦੀ ਬਿਲਕੁਲ ਓਕੇ ਆ।
ਠੀਕ ਆ।
ਮਗਰ ਆ ਗਿਆ ਇਹਦੇ ਬੱਸਾ।
ਹੂੰ, ਠੀਕ ਆ,
ਹੁਣ ਕੱਲ ਸੂਈ ਆ, ਮੰਨ ਕੇ ਚੱਲ ਬਾਰਾਂ ਤੇਰਾਂ ਲੀਟਰ ਬੋਲਾ ਹੋਵੇ ਥੱਲੇ।
ਓਕੇ ਬਾਈ, ਠੀਕ ਆ।
ਹਾਂਜੀ ਬਈ,
ਆਰਡਰ ਬੜਾ ਚੰਗਾ ਹਨਾ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ ਆ।
ਆਰਡਰ ਬਹੁਤ ਸੋਹਣਾ ਬਾਈ। ਬਾਕੀ ਐ ਐਵੇਂ ਪਲੂਣ ਵੱਸੀ ਆ, ਕੋਈ ਲੱਤ ਛੱਡਦਾ ਨਹੀਂ ਹੈਗਾ ਭੋਰਾ ਵੀ, ਲੈ ਕੋਈ ਚੱਕਰ ਹੀ ਨਹੀਂ ਲੈ ਬਈ।
ਲੈ ਕਿਆ ਬਾਤ ਆ, ਬੜੀ ਠੰਡੀ ਆ ਨਾ।
ਹਾਂਜੀ ਬਾਈ,
ਲੇਵਾ ਦੇਖ ਮੂਹਰ ਨੂੰ, ਇੱਕ ਨੰਬਰ ਥਣ ਲੱਗਿਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਚ ਬਾਈ ਡਾਕਟਰ, ਗੁਲਾਬੀ ਥਣ ਲੱਗਿਆ ਪੂਰਾ ਵਧੀਆ।
ਠੀਕ। ਹੂੰ, ਖੋਲੀ ਬਾਈ ਤੋਰੀ। ਬੈੜ ਅੰਗਾ ਬਾਈ, ਬਰੀਡ ਇੱਕ ਨੰਬਰ, ਕੱਦ ਇੱਕ ਨੰਬਰ, ਸੂਈ ਸਵਾਈ, ਬੱਚਾ ਬੱਚਾ ਦੇ ਤਾਂ ਬਿਊਟੀ ਦੇਖੋ।
ਬਾਕੀ ਕੱਦ ਕੁੱਦ ਫੁੱਲ ਆ, ਬੈੜ ਦੇ ਹਿਸਾਬ ਨਾਲ ਬਹੁਤ ਕੱਦ ਆ ਬਈ।
ਹਾਂ, ਬਿਊਟੀ ਵੀ ਇੱਕ ਨੰਬਰ ਆ, ਜਾਤ ਵਾਲੀ ਆ ਬੈੜ ਤੇ ਕਿ ਨਹੀਂ?
ਹਾਂਜੀ ਬਾਈ, ਬਾਕੀ ਇੱਕ ਗੱਲ ਹੋਰ ਡਾਕਟਰ, ਆਰਡਰ ਦੇਖ ਜਾਵਾਂ ਕੰਪੈਕਟਡ ਆ ਫਿਟਿੰਗ ਵਾਲਾ।
ਹੂੰ ਹੂੰ, ਸਹੀ ਗੱਲ ਆ, ਫਿਟਿੰਗ ਵਾਲਾ, ਕੋਈ ਟੁੱਟਵਾਂ ਲੇਵਾ ਨਹੀਂ, ਨਾ ਛੇਤੀ ਕੋਈ ਪ੍ਰੋਬਲਮ ਆਵੇ ਹਨਾ ਲੇਵੇ ਨੂੰ।
ਨਾ ਨਾ ਬਾਈ ਨਾ ਨਾ ਜੀ, ਇਹਦੀ ਨਹੀਂ ਆਉਂਦੀ ਵੀਰੇ।
ਹੂੰ, ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਡਾਕਟਰ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ, ਬਸ ਲੈਣ ਦੇਣ ਜੀ ਹੋਊਗੀ, ਅਠਾਹਠ ਹਜ਼ਾਰ ਦੀ ਦੇਣੀ ਹੈ।
ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ।
ਬਸ ਦੇਣੀ ਏਦੂ ਘੱਟ ਨਹੀਂ ਹੋਣੀ ਬਈ।
ਓਕੇ ਬਾਈ,
ਐ ਮੁੱਲ ਕਰਾਉਣ ਨੂੰ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਉਹਦਾ ਫਾਇਦਾ ਕੋਈ ਨਹੀਂ, ਬਸ ਅਠਾਹਠ ਦੀ ਦੇਣੀ ਆ ਬਈ।
ਅਠਾਹਠ ਹਜ਼ਾਰ ਰੁਪਿਆ ਮੁੱਲ ਆ ਬਾਈ, ਕਹਿੰਦਾ ਲੈਣ ਦੇਣ ਦਾ ਹੀ ਆ ਹਨਾ, ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ। ਬੈਡ ਚੰਗੀ ਆ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ, ਬੱਚਾ ਵੀ ਡਾਇਮੰਡ ਪੀਸ ਹੀ ਦਿੱਤਾ, ਦੇ ਬੱਚਾ ਦਿੱਤਾ ਗੱਲ ਕਰ। ਹੂੰ ਹੂੰ
ਹਾਂਜੀ ਹਾਂਜੀ ਬਾਈ, ਲੱਗਿਆ ਤਾਂ ਯਾਰ ਸੀਮਨ ਬੱਸੀ ਵਾਲਾ ਸੀ ਬਈ, ਪਰ ਚਲੋ ਦੇਖੋ ਨਾ, ਬਾਕੀ ਦੁੱਧ ਵਧੀਆ ਦੇ ਦੂ ਬੱਸੀ ਬਈ, ਜੇ ਕੋਈ ਚੰਗੀ ਸੇਵਾ ਵਾਲਾ ਹੋਇਆ ਅਠਾਰਾਂ ਤੋਂ ਵੀਹ ਕਿਲੋ ਦੁੱਧ ਵਿੱਚ ਮੌਜ ਦੇ ਦੂ ਬਈ।
ਓਕੇ। ਹੂੰ ਬਰੀਡ ਜਾਤ ਬਾਹਲੀ ਆ। ਹੂੰ ਸਹੀ ਆ ਬਾਈ, ਠੀਕ ਆ। ਅੱਗੇ ਬਾਈ ਲਾਸਟ ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾਂ ਨਹੀਂ ਸੂਈ ਆ ਬਈ ਸਾਹੀਵਾਲ, ਲੈ ਕੋਈ ਲੱਤ ਲੁੱਤ, ਇਹ ਵੀ ਪਰਸੋਂ ਰਾਤ ਦੀ ਸੂਈ ਆ, ਜੇਰ ਜੂਰ ਆਪਣੇ ਘਰੇ ਪਈ ਆ, ਵੀਡੀਓ ਬਣਾਈ ਹੋਈ ਆ।
ਇਹ ਕਦੋਂ ਸੂਈ ਆ ਬਾਈ? ਠੀਕ ਆ ਬਾਈ, ਮਗਰ ਬੱਚਾ ਆ ਗਿਆ।
ਮਗਰ ਇਹਦੇ ਬੱਸਾ ਆ ਗਿਆ ਬਈ। ਲੈ ਜਿੱਧਰ ਦੀ ਮਰਜ਼ੀ ਬਈ ਡਾਕਟਰ, ਐ ਕੋਈ ਚੱਕਰ ਵਾਲਾ, ਸਾਹੀਵਾਲ ਲੱਤਾਂ ਮਾਰਦੀ ਆ।
ਕਿਆ ਠੰਡੀ ਬਾਹਲੀ ਆ ਯਾਰ ਹਨਾ ਜਮਾ।
ਲੈ ਬਈ ਪੂਰੀ ਠੰਡੀ ਸੀ ਲਾ ਬਈ ਡਾਕਟਰ, ਪਰਸੋਂ ਸੂਈ ਆ, ਹਜੇ ਅੱਠ ਸੱਤ ਅੱਠ ਕਿਲੋ ਬੋਲਾ ਹੋਊ, ਐਵੇਂ ਦਸ ਕਿਲੋ ਕਹਿਣ ਦਾ ਫਾਇਦਾ ਨਹੀਂ ਕੋਈ।
ਹੂੰ ਓਕੇ ਬਾਈ, ਜਮਾ ਮੱਝ ਨਾਲ ਦਾ ਦੁੱਧ ਦਿਓ।
ਮੈਂ ਕਿਹਾ ਬਈ ਡਾਕਟਰ ਪਿਓਰ ਸਾਹੀਵਾਲ ਆ, ਐ ਉਹੋ ਜੀ ਨਹੀਂ ਹੈਗੀ ਗਾ,
ਹੂੰ ਸਹੀ ਗੱਲ ਆ। ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ, ਟੌਪ ਹਾਈ ਆ।
ਬਸ ਮੱਝਾਂ ਵਰਗੀ ਆ ਬਈ, ਧੰਨ ਬੰਨ ਦੇਖ ਲੈ ਪੂਰੀ ਬਈ,
ਕਲਰ ਦੇਖੋ ਜਮਾ ਲਾਲ ਕਲਰ ਆ, ਧੁੰਨ ਧੁੰਨ ਬੰਨ ਬੁੰਨ ਇੱਕ ਨੰਬਰ ਆ।
ਪਿਓਰ ਸਾਹੀਵਾਲ ਆ ਗਈ, ਜਮਾ ਦੋਗਲੀ ਨਹੀਂ ਹੈਗੀ।
ਬਾਕੀ ਠੰਡੀ ਬਾਹਲੀ ਆ ਯਾਰ, ਵੱਡੀ ਗੱਲ ਹਨਾ।
ਠੰਡੀ ਦਾ ਬਈ ਡਾਕਟਰ ਮੈਂ ਫਿਰ ਬਾਰ-ਬਾਰ ਉਹੀ ਗੱਲ ਕਹਿਣ ਦਾ ਫਾਇਦਾ ਨਹੀਂ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹੂੰ ਸਹੀ ਸਹੀ ਗੱਲ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਬਈ ਜਿੱਥੇ ਮਰਜ਼ੀ ਬਾਈ ਲੈ ਲੈ
ਕਿਆ ਬਾਤ ਹੈ ਯਾਰ, ਜਾਤ ਬਾਹਲੀ ਆ ਕਰਮ ਵਾਲੀ ਤੇ। ਲੈ ਤੋਰਾ ਦੇਖੋ, ਪਲੀ ਵੀ ਦੇਖੋ ਕਰਮ ਵਾਲੀ। ਮੰਗ ਫੁੱਲ ਆ, ਮਿਲਦੀ ਬਹੁਤ ਘੱਟ ਆ ਬਈ। ਬਾਕੀ ਸੂਈ ਸਵਾਈ ਆ, ਥਾਣੀ ਬਾਹਲਾ ਚੰਗਾ ਲੱਗਿਆ ਹਨਾ।
ਥਣ ਵੀ ਡਾਕਟਰ ਚਵਾਈ ਚ ਵੀ ਇੱਕ ਨੰਬਰ ਆ ਬਾਈ, ਕੋਈ ਥਣ ਸੁਣਦਾ ਕੋਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਜਾਏ ਤੂੰ ਹੱਥ ਫੇਰੀ ਜਾ।
ਠੀਕ ਆ। ਹੂੰ ਲੈ ਲੇਵਾ ਚੈੱਕ ਕਰ ਲਓ।
ਲੈ ਬਈ ਚਾਹੇ ਮਗਰ ਦੀ ਬਹਿ ਜਾ ਬੈਠ ਦੇ, ਲੈ ਲੈ ਬਾਈ ਜਿਵੇਂ ਮਰਜ਼ੀ ਲੈ ਲੈ ਬਾਈ।
ਹੂੰ ਕਹਿਣਾ ਕੁਛ ਨਹੀਂ ਹੈ ਨਾ। ਲੈ ਠੰਡੀ ਸੀਲ ਫੁੱਲ ਆ, ਲੈ ਬੜੀ ਠੰਡੀ ਆ ਯਾਰ ਕਰਮ ਵਾਲੀ, ਕਿਆ ਬਾਤ ਆ।
ਦੁੱਧ ਤਾਂ ਦੋਗੀ ਡਾਕਟਰ ਬਾਰਾਂ ਤੇਰਾਂ ਕਿਲੋ ਹੀ, ਐਵੇਂ ਪੰਦਰਾਂ ਸੋਲਾਂ ਕਿਲੋ ਕਹਿਣ ਦਾ ਫਾਇਦਾ ਨਹੀਂ।
ਹੂੰ ਸਹੀ ਆ।
ਬਾਕੀ ਪਹਿਲਣ ਆ ਗਈ ਚੰਗੀ ਆ, ਨਵਾਂ ਹਣ ਦਾਣਾ, ਬਾਕੀ ਥਣ ਥਣ ਵਧੀਆ ਲੱਗਿਆ।
ਹੂੰ ਕੀ ਮੁੱਲ ਆ ਜਾਇਜ਼ ਫਿਰ?
ਇਹਦਾ ਮੁੱਲ ਕਰੋ ਡਾਕਟਰ ਪੰਜਾਹ ਕਰ ਲਾ ਚਾਹੇ ਪਚਵੰਜਾ, ਮਸੇ ਲੈਣ ਦੇਣੇ ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨੋਂ ਹੀ ਦਿਖਾਤੇ, ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।